ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਰੋਜ਼ ਹੀ ਜੰਗਲ ਵਿੱਚ ਗਾਵਾਂ ਮੱਝੀਆਂ ਚਾਰਦੇ ਸਨ। ਇੱਕ ਦਿਨ ਵਿਸਾਖ ਮਹੀਨੇ ਵਿੱਚ ਦੁਪਹਿਰ ਦਾ ਸਮਾਂ ਸੀ। ਗੁਰੂ ਜੀ ਗਾਈਆਂ ਮੱਝਾਂ ਨੂੰ ਇੱਕ ਥਾਂ ਬਿਠਾ ਕੇ ਪਾਸ ਹੀ ਇੱਕ ਬ੍ਰਿਕਸ਼ ਦੇ ਹੇਠ ਚਾਦਰ ਵਿਛਾ ਕੇ ਸੌਂ ਗਏ। ਜਦੋਂ ਆਪ ਜੀ ਨੂੰ ਛੇ ਘੜੀਆਂ ਸੁੱਤਿਆਂ ਬੀਤ ਗਈਆਂ ਤਾਂ ਬ੍ਰਿਕਸ਼ ਦੀ ਛਾਇਆ ਸੂਰਜ ਦੇ ਢਲਣ ਦੇ ਨਾਲ ਦੂਜੇ ਪਾਸੇ ਚਲੀ ਗਈ। ਆਪ ਜੀ ਦੇ ਸੋਹਣੇ ਮੁਖੜੇ ਉੱਤੇ ਸੂਰਜ ਦੀ ਧੁੱਪ ਆ ਗਈ। ਧੁੱਪ ਦੇ ਕਾਰਨ ਆਪ ਜੀ ਦਾ ਮੁਖ ਪਸੀਨੇ ਨਾਲ ਭਿੱਜ ਗਿਆ। ਗੁਰੂ ਜੀ ਦੀ ਇਹ ਦਸ਼ਾ ਦੇਖ ਕੇ ਗਾਂ ਦੇ ਚਿੱਟੇ ਦੁੱਧ ਵਰਗੇ ਫਣੀਅਰ ਸੱਪ ਨੇ ਆਪ ਜੀ ਦੇ ਮੁਖ ਉੱਤੇ ਆਪਣਾ ਫਣ ਖਿਲਾਰ ਕੇ ਛਾਂ ਕੀਤੀ। ਉਸ ਸਮੇਂ ਰਾਏ ਬੁਲਾਰ ਆਪਣੀ ਸੈਨਾ ਸਹਿਤ ਉੱਥੇ ਆ ਗਿਆ। ਉਸ ਨੇ ਦੂਰੋਂ ਦੇਖਿਆ ਕਿ ਕੋਈ ਧੁੱਪ ਤੋਂ ਬਚਣ ਵਾਸਤੇ ਚਿੱਟਾ ਕੱਪੜਾ ਤਾਣ ਕੇ ਸੁੱਤਾ ਹੋਇਆ ਹੈ। ਪਰ ਜਦੋਂ ਉਸਨੇ ਨੇੜੇ ਆਣ ਕੇ ਵੇਖਿਆ ਕਿ ਇੱਕ ਚਿੱਟਾ ਫਨੀਅਰ ਸੱਪ ਇੱਕ ਬਾਲਕ ਉੱਤੇ ਆਪਣਾ ਫਨ ਖਿਲਾਰ ਕੇ ਬੈਠਾ ਹੋਇਆ ਹੈ। ਰਾਏ ਬੁਲਾਰ ਨੇ ਆਪਣੇ ਮਨ ਵਿੱਚ ਸੋਚਿਆ ਕਿ ਇਸ ਸੱਪ ਨੇ ਬਾਲਕ ਨੂੰ ਜ਼ਰੂਰ ਡੱਸਿਆ ਹੋਵੇਗਾ ਤੇ ਬਾਲਕ ਇਸ ਦੇ ਡੱਸਣ ਕਾਰਨ ਮਰ ਗਿਆ ਹੋਵੇਗਾ, ਪਰ ਜੇਕਰ ਇਹ ਬਾਲਕ ਜਿਉਂਦਾ ਹੋਇਆ ਤਾਂ ਇਹ ਕੋਈ ਅਵਤਾਰ ਹੋਵੇਗਾ। ਬਾਲਕ ਜਿਉਂਦਾ ਹੈ ਜਾਂ ਮਰਿਆ, ਇਸ ਗੱਲ ਦਾ ਪਤਾ ਕਰਨ ਵਾਸਤੇ ਉਸਨੇ ਆਪਣੇ ਇੱਕ ਨੌਕਰ ਨੂੰ ਕਿਹਾ। ਨੌਕਰ ਜਦ ਘੋੜਾ ਤੋਰ ਕੇ ਅੱਗੇ ਹੋਇਆ, ਘੋੜੇ ਦੇ ਪੈਰਾਂ ਦਾ ਖੜਾਕ ਸੁਣ ਸੱਪ ਉੱਥੋਂ ਹੀ ਅਲੋਪ ਹੋ ਗਿਆ ਤੇ ਗੁਰੂ ਜੀ ਉੱਠ ਕੇ ਬੈਠ ਗਏ। ਇਹ ਕੌਤਕ ਵੇਖ ਕੇ ਰਾਏ ਬੁਲਾਰ ਬੜਾ ਹੈਰਾਨ ਹੋਇਆ। ਉਸਨੇ ਘੋੜੇ ਤੋਂ ਉਤਰ ਕੇ ਸਤਿਗੁਰ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ ਅਤੇ ਪਿਆਰ ਨਾਲ ਮੂੰਹ ਚੁੰਮਿਆ। ਰਾਏ ਬੁਲਾਰ ਨੇ ਇਹ ਨਿਸ਼ਚਾ ਕਰਕੇ ਕਿ ਇਹ ਕੋਈ ਅਵਤਾਰ ਹੈ, ਆਪਣੇ ਮਨ ਵਿੱਚ ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਅੱਗੇ ਤੋਂ ਸਦਾ ਆਪ ਜੀ ਦੇ ਅਨੁਸਾਰ ਹੀ ਰਹਿਣ ਦਾ ਪ੍ਰਣ ਕੀਤਾ। ਉਸ ਤੋਂ ਉਪਰੰਤ ਰਾਏ ਬੁਲਾਰ ਆਪਣੇ ਸਾਥੀਆਂ ਨਾਲ ਨਗਰ ਨੂੰ ਚਲਿਆ ਗਿਆ। ਘਰ ਆ ਕੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਸੱਦ ਕੇ ਸੱਪ ਵਾਲਾ ਸਾਰਾ ਹਾਲ ਸੁਣਾਇਆ ਤੇ ਆਖਿਆ ਕਿ ਇਹਨਾਂ ਨੂੰ ਪੁੱਤਰ ਕਰਕੇ ਨਾ ਜਾਣਨਾ, ਇਹ ਕੋਈ ਅਵਤਾਰ ਹਨ।
ਤੇਰੇ ਬੜੇ ਵੱਡੇ ਭਾਗ ਹਨ ਜਿਸ ਦੇ ਘਰ ਇੱਕ ਅਵਤਾਰ ਨੇ ਜਨਮ ਲਿਆ ਹੈ। ਅੱਜ ਤੋਂ ਤੂੰ ਇਹਨਾਂ ਨੂੰ ਕੋਈ ਮਾੜੀ ਚੰਗੀ ਗੱਲ ਨਾ ਕਹੀਂ। ਇਹਨਾਂ ਵਾਸਤੇ ਜਿਸ ਚੀਜ਼ ਦੀ ਵੀ ਲੋੜ ਹੋਵੇ, ਉਹ ਮੇਰੇ ਪਾਸੋਂ ਲੈ ਲਿਆ ਕਰਨੀ ਅਤੇ ਇਹਨਾਂ ਨੂੰ ਕਿਸੇ ਵੀ ਚੀਜ਼ ਤੋਂ ਤੰਗ ਨਾ ਰੱਖਣਾ। ਰਾਏ ਬੁਲਾਰ ਕੋਲੋਂ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ ਅਤੇ ਘਰ ਆਣ ਕੇ ਸਾਰੀ ਗੱਲ ਮਾਤਾ ਤ੍ਰਿਪਤਾ ਜੀ ਨੂੰ ਵੀ ਸੁਣਾਈ। ਹੌਲੀ-ਹੌਲੀ ਇਸ ਗੱਲ ਦੀ ਚਰਚਾ ਤਲਵੰਡੀ ਦੇ ਲੋਕਾਂ ਵਿੱਚ ਫੈਲ ਗਈ ਤੇ ਸਾਰੇ ਲੋਕ ਗੁਰੂ ਜੀ ਦਾ ਬੜਾ ਜਸ ਕਰਨ ਲੱਗ ਗਏ। ਇਸੇ ਤਰ੍ਹਾਂ ਹੀ ਬਸੰਤ ਰੁੱਤ ਬੀਤ ਗਈ ਤੇ ਜੇਠ ਹਾੜ੍ਹ ਦੀ ਰੁੱਤ ਨੇ ਜ਼ੋਰ ਪਾ ਦਿੱਤਾ ਤੇ ਗਰਮੀ ਦਾ ਬਹੁਤ ਜ਼ੋਰ ਵੱਧ ਗਿਆ। ਪਸ਼ੂ ਪੰਛੀ ਤਥਾ ਨਰ ਨਾਰੀ ਗਰਮੀ ਨਾਲ ਬੜੇ ਉਕਲਾ ਗਏ। ਸਤਿਗੁਰ ਜੀ ਸੰਧਿਆ ਸਮੇਂ ਗਾਈਆਂ ਮੱਝੀਆਂ ਚਾਰ ਕੇ ਤਾਂ ਮਾਤਾ ਤ੍ਰਿਪਤਾ ਜੀ ਆਪ ਜੀ ਦੇ ਗਰਮੀ ਨਾਲ ਕੁਮਲਾਏ ਹੋਏ ਚਿਹਰੇ ਨੂੰ ਬੜੇ ਪਿਆਰ ਨਾਲ ਸਾਫ਼ ਕਰਦੇ ਅਤੇ ਪਿਆਰ ਕਰਕੇ ਆਪਣੀ ਛਾਤੀ ਨਾਲ ਲਾਉਂਦੇ। ਇੱਕ ਦਿਨ ਸੰਧਿਆ ਸਮੇਂ ਜਦੋਂ ਮਹਿਤਾ ਕਾਲੂ ਜੀ ਘਰ ਆਏ ਤਾਂ ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਆਖਿਆ ਕਿ ਗਰਮੀ ਬਹੁਤ ਹੋ ਗਈ ਹੈ, ਵੇਖੋ ਨਾਨਕ ਜੀ ਦਾ ਰੰਗ ਵੀ ਕਾਲਾ ਹੋ ਗਿਆ ਹੈ, ਇਸ ਕਰਕੇ ਇਹਨਾਂ ਨੂੰ ਮਾਲ ਚਾਰਨ ਨਹੀਂ ਭੇਜਣਾ ਚਾਹੀਦਾ। ਸਾਡੇ ਘਰ ਇੱਕੋ ਇੱਕ ਪੁੱਤਰ ਹੈ, ਉਹ ਵੀ ਸਾਰਾ ਦਿਨ ਗਰਮੀ ਵਿੱਚ ਪਸ਼ੂ ਚਾਰਨ ਵਾਸਤੇ ਭੇਜ ਦਿੰਦੇ ਹੋ, ਹੁਣ ਇਹਨਾਂ ਨੂੰ ਮਾਲ ਚਾਰਨ ਨਾ ਭੇਜਣਾ। ਮਹਿਤਾ ਕਾਲੂ ਜੀ ਨੇ ਮਾਤਾ ਤ੍ਰਿਪਤਾ ਜੀ ਕੋਲੋਂ ਇਸ ਤਰ੍ਹਾਂ ਪੁੱਤਰ ਦੇ ਲਈ ਪ੍ਰੇਮ ਪਿਆਰ ਦੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਦੇਵ ਜੀ ਨੂੰ ਅੱਗੇ ਤੋਂ ਪਸ਼ੂ ਚਾਰਨ ਲਈ ਬਾਹਰ ਭੇਜਣਾ ਬੰਦ ਕਰ ਦਿੱਤਾ ਤੇ ਗੁਰੂ ਜੀ ਘਰ ਵਿੱਚ ਹੀ ਆਨੰਦ ਲੈਣ ਲੱਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਇਹ ਸਾਖੀ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।